ਜਿੱਥੇ ਪੂਰੇ ਭਾਰਤ ਭਰ ਦੇ ਵਿੱਚ ਬਲੈਕ ਆਊਟ ਕੀਤਾ ਗਿਆ, ਮੋਕ ਡਰਿਲਸ ਚੱਲ ਰਹੀਆਂ ਸੀ, ਉੱਥੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪਤਾ ਲੱਗ ਰਿਹਾ ਹੈ ਕਿ ਬਲੈਕ ਆਊਟ ਦੇ ਦੌਰਾਨ ਕਿਸੇ ਦਾ ਵਿਆਹ ਚੱਲ ਰਿਹਾ ਹੈ ਤੇ ਸੋਸ਼ਲ ਮੀਡੀਆ ਤੇ ਲੋਕ ਬੜੀ ਪ੍ਰਸ਼ੰਸਾ ਕਰ ਰਹੇ ਆ ਇਸ ਵਿਆਹ ਦੀ ਕਿ ਦੇਸ਼ ਭਗਤ ਹੋਣ ਤਾਂ ਦੇਖੋ ਵੀ ਕਹਿੰਦੇ ਦੇਸ਼ ਤੇ ਵਿਪਤਾ ਪਈ ਹੈ ਤਾਂ ਨਾਲ ਖੜਾਂਗੇ। ਬਲੈਕ ਆਊਟ ਦੇ ਵਿੱਚ ਵਿਆਹ ਕਰਵਾ ਲਿਆ, ਪੂਰੇ ਚਾਰੇ ਪਾਸੇ ਹਨੇਰਾ ਹੋਇਆ ਪਿਆ, ਪਰ ਵਿਆਹ ਜਿਹੜਾ ਕੰਟੀਨਿਊ ਚੱਲ ਰਿਹਾ, ਮੰਤਰ ਵੀ ਉਸੇ ਤਰ੍ਹਾਂ ਚੱਲ ਰਿਹਾ ਤੇ ਇਸ ਬਾਈ ਦਾ ਵਿਆਹ ਚੱਲ ਰਿਹਾ ਹੈ। ਤੇ ਸਭ ਤੋਂ ਵੱਡੀ ਗੱਲ ਵੀ ਜੋਧਪੁਰ ਦੇ ਵਿੱਚ ਜਿਹੜਾ ਵਿਆਹ ਚੱਲ ਰਿਹਾ ਸੀ ਤੇ ਇੱਕ ਪਾਸੇ ਮੋਕ ਡਰਿਲ ਹੋ ਰਹੀ ਸੀ, ਬਲੈਕ ਆਊਟ ਚੱਲ ਰਿਹਾ ਸੀ, ਤਾਂ ਦੂਸਰੇ ਪਾਸੇ ਇਸ ਬਾਈ ਦਾ ਵਿਆਹ ਹੋ ਰਿਹਾ ਸੀ। ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਪਿਆ। ਆਓ ਪਹਿਲਾਂ ਵੀਡੀਓ ਸੁਣਦੇ ਹਾਂ। ਦੇਖੋ ਜੀ, ਇਹਨੂੰ ਕਹਿੰਦੇ ਦੇਸ਼ ਦੇ ਨਾਲ ਖੜਨਾ। ਲਓ ਜੀ, ਲਓ ਜੀ, ਪੰਡਤ ਮੰਤਰ ਪੜ੍ਹੀ ਜਾਂਦਾ, ਸੁਣੋ। ਇਹੋ ਜਿਹੀ ਵੀਡੀਓ ਦਿਲ ਜਿੱਤ ਲੈਂਦੀ ਹੈ ਵੀ ਹਾਂ ਵੀ ਵਾਕਈ ਹੀ ਮਤਲਬ ਜਿਹੜਾ ਦੇਸ਼ ਨਾਲ ਪਿਆਰ ਕਰਦੇ ਹੈ। ਇਸ ਬਾਈ ਦਾ ਵਿਆਹ ਵੀ ਉਸ ਦਿਨ ਸੀ ਜਿਸ ਦਿਨ ਮੋਕ ਡਰਿਲ ਹੋ ਰਹੀ ਸੀ, ਬਲੈਕ ਆਊਟ ਸੀਗਾ। ਦੇਖੋ,
शांति पृथिवी शांति शांति औषधि शांति वनस्पतये शांति शांति।
ਲਓ ਜੀ, ਚਾਰੇ ਪਾਸੇ ਹਨੇਰਾ। ਦੇਖੋ, ਬੰਦੇ ਨੇ ਦਿਖਾਇਆ ਵੀ ਚਾਰੇ ਪਾਸੇ ਪੂਰਾ ਫੁੱਲ ਹਨੇਰਾ, ਕਿਸੇ ਪਾਸੇ ਲਾਈਟ ਨਹੀਂ ਚੱਲ ਰਹੀ ਤੇ ਆਹ ਬੰਦੇ ਦਾ ਵਿਆਹ ਚੱਲ ਰਿਹਾ ਪਰ।
गायत्री वेदनी गायत्री पापनाशिनी गायत्री आस्तु प्रातःकाले ब्रह्म रूपे अक्षमान से आने वाली, मध्यम काले विष्णु रूपे भगवान से आने वाली साई।
ਤਾਂ ਦੋਸਤੋ, ਇਹੋ ਜਿਹੀ ਵੀਡੀਓ ਦਿਲ ਜਿੱਤ ਲੈਂਦੀ ਹੈ। ਕਿਤੇ ਨਾ ਕਿਤੇ ਵੱਖੋ ਵੱਖਰੀਆਂ ਵੀਡੀਓ ਅਕਸਰ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦੀਆਂ ਨੇ। ਆਹ ਬਾਈ ਨੇ ਤਾਂ ਸਿਰੇ ਹੀ ਕਰਾਤਾ, ਕਹਿੰਦਾ ਇੱਕ ਪਾਸੇ ਮੋਕ ਡਰਿਲ ਬਲੈਕ ਆਊਟ ਹੋ ਰਿਹਾ ਸੀ ਤੇ ਅ, ਦੇਸ਼ ਤੇ ਵਿਪਤਾ ਬਣੀ ਪਈ ਹੈ ਤੇ ਆਹ ਬਾਈ ਦਾ ਵਿਆਹ ਹੋ ਰਿਹਾ ਬਲੈਕ ਆਊਟ ਦੇ ਵਿੱਚ, ਚਾਰੇ ਪਾਸੇ ਰੋਸ਼ਨੀ ਬੰਦ ਹੋਈ ਪਈ ਹੈ ਤੇ ਆਹ ਬਾਈ ਦਾ ਵਿਆਹ ਜਿਹੜਾ ਬੜੇ ਤਰੀਕੇ ਦੇ ਨਾਲ ਸੰਪੂਰਨ ਹੋ ਗਿਆ ਤੇ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ। ਹੁਣ ਆਹ ਵੀਡੀਓ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਮੈਂਟਾਂ 'ਚ ਆਪਣੀ ਰਾਏ ਕਰਿਓ ਸਾਂਝੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।